ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜੀ ਗੁਰਮੀਤ ਸਿੰਘ ਸੁਪਰੀਮ ਸੀਡ ਤੋਂ। ਸਾਰੇ ਕਿਸਾਨ ਭਰਾਵਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਨਾਲ ਸੁਪਰੀਮ ਸੀਡ ਨਾਲ ਜੁੜਨ ਲਈ। ਸੋ ਵੀਰ ਜੀ, ਮੈਂ ਅੱਜ ਪਹੁੰਚਿਆ ਹਾਂ ਜੀ ਨੌਸ਼ਹਿਰੇ ਪੰਨੂਆਂ ਦੇ ਧੁੰਨ ਢਾਇਆ ਪਿੰਡ ਵਿਖੇ, ਜਿੱਥੇ ਸਾਡੇ ਕਿਸਾਨ ਵੀਰ ਜੀ ਨੇ ਆਪਣਾ ਸੁਪਰੀਮ 710 ਝੋਨਾ ਲਾਇਆ ਜੀ, ਜਿਹੜਾ ਕਿ ਐਤਕੀ ਆਪਣਾ ਨਵਾਂ ਆਇਆ ਹੈ।
ਘੰਟੇ।
ਸੁਪਰੀਮ 110 ਤਾਂ ਵੀਰ ਜੀ ਲਾਉਂਦੇ ਆ ਰਹੇ ਨੇ ਪਿਛਲੇ 3-4 ਸਾਲਾਂ ਤੋਂ। ਸੋ ਆਪਾਂ ਅੱਜ ਮੇਨ ਗੱਲ ਕਰਦੇ ਹਾਂ ਸੁਪਰੀਮ 710 ਝੋਨੇ ਬਾਰੇ, ਜੋ ਸਾਡੇ ਵੀਰ ਜੀ ਸਾਨੂੰ ਦੱਸਣਗੇ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ। ਸੋ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ।
ਹਾਂਜੀ।
ਸੋ ਵੀਰ ਜੀ, ਸਭ ਤੋਂ ਪਹਿਲਾਂ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕਿ ਆਪਣੇ ਖੇਤਾਂ ਦੇ ਵਿੱਚ ਤੁਸੀਂ 710 ਜੋ ਕਿ ਆਪਣਾ ਸੁਪਰੀਮ ਦਾ ਨਵਾਂ ਝੋਨਾ ਹੈ, ਕਿਵੇਂ ਦਾ ਰਿਹਾ ਹੈ ਜੀ?
ਹਾਂਜੀ ਹਾਂਜੀ ਜੀ, ਇਹ ਵਧੀਆ, ਬਿਲਕੁਲ ਵਧੀਆ ਬੀਜ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ, 110 ਤੇ ਵਧੀਆ ਲਾਉਂਦੇ ਰਹੇ ਤੇ ਇਹ ਵੀ ਵਧੀਆ ਹੈ, ਨਵਾਂ ਬੀਜ ਕਰਕੇ ਅਸੀਂ ਲਾ ਕੇ ਵੇਖੀਏ, ਵਧੀਆ ਰਿਜ਼ਲਟ ਇਹਦਾ, ਬੂਟਾ ਬਾਟਾ ਵਧੀਆ ਮਾਰਿਆ ਨੇ।
ਜੀ ਜੀ। ਅੱਛਾ ਜੀ।
ਹਾਂਜੀ, ਖਰਚਾ ਖੁਰਚਾ ਵੀ ਹਿਸਾਬ ਨਾਲ ਹੀ ਆ ਕੋਈ।
ਠੀਕ ਹੈ, ਮਤਲਬ ਕਿਸੇ ਤਰ੍ਹਾਂ ਦੀ ਕੋਈ ਇਹਨੂੰ ਦਿੱਕਤ ਵੀ ਨਹੀਂ ਆਈ?
ਹਾਂਜੀ। ਨਹੀਂ, ਕੋਈ ਦਿੱਕਤ ਨਹੀਂ, ਕੋਈ ਬੂਟਾ ਨਹੀਂ ਨਿਕਲਿਆ, ਕੋਈ ਚੀਜ਼ ਨਹੀਂ ਹੈ ਇਹਦੇ 'ਚ।
ਠੀਕ ਹੈ ਜੀ।
ਨਾ ਕੋਈ ਬੂਟਾ ਉੱਚਾ ਨੀਵਾਂ ਨਿਕਲਿਆ ਕੋਈ, ਵਧੀਆ ਇੱਕ ਪੱਧਰ ਹੈ।
ਜੀ, ਜਿਵੇਂ ਹੁਣ ਵੀਰ ਜੀ ਇਹ ਫਟਾਰੇ 'ਤੇ ਆ, ਬਹੁਤ ਸੋਹਣਾ ਤੁਹਾਡਾ ਖੇਤ ਆ, ਵੇਖਿਆ ਜਾਵੇ ਤਾਂ ਸਾਰਾ ਇੱਕ ਲੈਵਲ ਵੀ ਆ, ਕੋਈ ਕਿਸੇ ਬੂਟੇ ਉੱਚੇ ਦੀ ਸ਼ਿਕਾਇਤ ਨਹੀਂ, ਜਿਵੇਂ ਹੋਰ ਲੋਕੀ ਕਹਿ ਰਹੇ ਨੇ ਕਿ ਬੜੇ ਕੰਪਨੀਆਂ ਦੇ ਬੂਟਿਆਂ 'ਚ ਫਸਲਾਂ ਦੇ ਵਿੱਚ ਉੱਚੇ ਬੂਟੇ ਸ਼ਿਕਾਇਤ ਆ ਰਹੀ ਹੈ, ਆਪਣੇ ਇੱਦਾਂ ਦੀ ਕੋਈ ਦਿੱਕਤ ਨਹੀਂ ਹੈ ਜੀ।
ਹਾਂਜੀ। ਹਾਂਜੀ ਹਾਂਜੀ। ਨਹੀਂ ਨਹੀਂ, ਆਪਣੇ ਇੱਕ ਲੈਵਲ ਦਾ ਹੀ ਆ ਜੀ, ਕੋਈ ਉੱਚਾ ਨੀਵਾਂ ਨਹੀਂ ਹੈਗਾ ਬੂਟਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਔਰ ਦੂਜੀ ਅਗਰ ਨਸਾਰੇ ਦੀ ਗੱਲ ਕੀਤੀ ਜਾਵੇ ਤਾਂ ਬੂਟਾ ਕਿੱਦਾਂ ਦਾ ਕੀਤਾ ਹੈ ਜੀ?
ਹੈਂ, ਬੂਟਾ ਬਹੁਤ ਵਧੀਆ ਜੀ, ਇਹ ਤਾਂ 52 52 ਨਾਲੀਆਂ ਜੀ ਇੱਕ ਬੂਟੇ ਦੀਆਂ ਜੀ।
ਅੱਛਾ ਜੀ, 50 50 52 52 ਨਾਲੀਆਂ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਵੀਰ ਜੀ, ਖੇਤ ਦਿਖਾਇਆ ਜਾਵੇ ਸਾਡੇ ਕਿਸਾਨ ਵੀਰਾਂ ਨੂੰ, ਇਹ ਵੀ 710 ਦਾ ਆਪਣਾ, ਕਿ ਸਾਰਾ ਹੀ ਇੱਕ ਲੈਵਲ ਹੈ, ਕਿਸੇ ਤਰ੍ਹਾਂ ਦਾ ਕੋਈ ਵੀ ਉੱਚਾ ਬੂਟਾ ਨਹੀਂ ਹੈ ਜੀ। ਸੋ ਬਹੁਤ ਵਧੀਆ ਖੇਤ ਨੇ ਵੀਰ ਜੀ ਦਾ, 710 ਵੀ ਔਰ 110 ਵੀ ਬਹੁਤ ਵਧੀਆ। 110 ਤਾਂ ਇਹ ਲਾਉਂਦੇ ਹੀ ਆ ਰਹੇ ਨੇ, 710 ਇਹਨਾਂ ਨੇ ਪਹਿਲੀ ਵਾਰੀ ਲਾਇਆ ਕਿ ਸੁਪਰੀਮ ਦਾ ਬੀਜ ਹੈ, ਵਧੀਆ ਹੀ ਹੋਊਗਾ। ਸੋ ਸੈਟੀਸਫਾਈਡ ਹੋ ਵੀਰ ਜੀ ਆਪਣਾ, ਖੁਸ਼ ਹੋ ਤੁਸੀਂ 710 ਆਪਣੇ ਖੇਤ 'ਚ ਲਾ ਕੇ?
ਹਾਂਜੀ ਹਾਂਜੀ, ਵਧੀਆ ਵਧੀਆ ਜੀ, ਚੜ੍ਹਦੀ ਕਲਾ, ਖੁਸ਼ ਪੂਰੇ।
ਠੀਕ ਹੈ ਜੀ। ਸੋ ਵੀਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਠੀਕ ਆ ਜੀ, ਓਕੇ, ਧੰਨਵਾਦ।
ਸਾਰੇ ਕਿਸਾਨ ਵੀਰਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਜੀ ਸਾਡੇ ਨਾਲ ਜੁੜਨ ਲਈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਵੀ ਵੀਡੀਓਜ਼ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।